ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਕੁੰਭ ਰਾਸ਼ੀ ਵਾਲਿਆਂ ਦੀ ਸ਼ਨੀ ਦੀ ਜੋ ਸਾੜਸਤੀ ਚੱਲ ਰਹੀ ਹੈ ਉਸ ਦੇ ਬਾਰੇ ਚਰਚਾ ਕਰਾਂਗੇ। ਹਾਂਜੀ, ਤੁਹਾਨੂੰ ਦੱਸਾਂਗੇ ਕਿ ਸ਼ਨੀ ਦੀ ਸਾੜਸਤੀ ਨੇ ਤੁਹਾਡੇ ਉੱਤੇ ਕਿਸ ਤਰ੍ਹਾਂ ਕਹਿਰ ਢਾਇਆ ਹੋਇਆ ਸੀ, ਢਾਇਆ ਹੋਇਆ ਹੈ ਹਾਲੇ ਵੀ, ਤੇ ਹੁਣ ਜੋ ਸ਼ਨੀ ਦਾ ਦੂਸਰਾ ਚਰਨ ਚੱਲ ਰਿਹਾ ਹੈ ਜਿਸ ਦੇ ਵਿੱਚ ਲਗਭਗ ਦਸ ਮਹੀਨੇ ਰਹਿ ਗਏ ਹਨ, ਤਾਂ ਉਹ ਜਾਂਦਿਆਂ ਜਾਂਦਿਆਂ ਤੁਹਾਡੇ ਉੱਤੇ ਕੀ ਪ੍ਰਭਾਵ ਪਾ ਕੇ ਜਾਏਗਾ, ਅੱਛਾ ਜਾਂ ਬੁਰਾ, ਇਹ ਤੁਹਾਨੂੰ ਜ਼ਰੂਰ ਦੱਸਾਂਗੇ। ਇਸ ਦੇ ਨਾਲ ਨਾਲ ਜੋ ਸ਼ਨੀ ਦੀ ਸਾੜਸਤੀ ਦਾ ਤੀਸਰਾ ਚਰਨ ਸ਼ੁਰੂ ਹੋਏਗਾ ਉਸ ਦਾ ਤੁਹਾਡੇ ਉੱਤੇ ਕੀ ਪ੍ਰਭਾਵ ਪਏਗਾ। ਇਸ ਕਰਕੇ ਪੂਰੀ ਵੀਡੀਓ ਐਂਡ ਤੱਕ ਦੇਖੋ, ਅੰਤ ਤੱਕ ਦੇਖੋ, ਬਿਲਕੁਲ ਵੀ ਜਲਦਬਾਜ਼ੀ ਨਾ ਕਰੋ। ਸੱਤ ਤੋਂ ਅੱਠ ਮਿੰਟ ਤੁਸੀਂ ਆਪਣੀ ਲਾਈਫ ਦੇ ਵਿੱਚ ਕੀ ਹੋਣ ਵਾਲਾ ਹੈ, ਕੀ ਹੋ ਰਿਹਾ ਹੈ ਤੇ ਕੀ ਹੋਏਗਾ ਉਹ ਜਾਣਨ ਵਾਸਤੇ ਕੱਢ ਹੀ ਸਕਦੇ ਹੋ, ਕਿਉਂਕਿ ਵੀਡੀਓ ਤੁਹਾਡੇ ਫਾਇਦੇ ਵਾਸਤੇ ਹੈ। ਤੇ ਚਲੋ ਜੀ, ਇਹ ਸਭ ਸ਼ੁਰੂ ਕਰਨ ਤੋਂ ਪਹਿਲੇ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰੋ ਜੀ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਹਨ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਮੇਰੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਨਾਲ ਦੇ ਨਾਲ ਪਰਮਾਤਮਾ ਦਾ ਆਸ਼ੀਰਵਾਦ ਲੈਣਾ ਹੈ ਤਾਂ ਕਮੈਂਟ ਵਿੱਚ ਹਾਜ਼ਰੀ ਹਰ ਕੋਈ ਦੇ ਕੇ ਜਾਇਆ ਕਰੋ, ਇੱਕ ਵੀ ਬੰਦਾ ਖਾਲੀ ਨਹੀਂ ਜਾਣਾ ਚਾਹੀਦਾ। ਸ਼ਨੀ ਦੀ ਸਾੜਸਤੀ ਕੁੰਭ ਰਾਸ਼ੀ ਵਾਲਿਆਂ ਦੇ ਉੱਤੇ ਜਨਵਰੀ ਦੋ ਹਜ਼ਾਰ ਵੀਹ ਤੋਂ ਸ਼ੁਰੂ ਹੋ ਗਈ ਸੀ ਤੇ ਬਸ ਜਨਵਰੀ ਦੋ ਹਜ਼ਾਰ ਵੀਹ ਤੋਂ ਹੀ ਕੁੰਭ ਰਾਸ਼ੀ ਵਾਲਿਆਂ ਦੇ ਉੱਤੇ ਪਰੇਸ਼ਾਨੀਆਂ ਵੱਧ ਗਈਆਂ। ਹੁਣ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਤਿੰਨ ਸਾਲ ਸ਼ਨੀ ਜੋ ਹੈ ਬਾਰ੍ਹਵੇਂ ਘਰ ਵਿੱਚ ਗੋਚਰ ਕਰ ਰਹੇ ਸੀ। ਇਹ ਬਾਰ੍ਹਵਾਂ ਘਰ ਹੁੰਦਾ ਹੈ ਖਰਚਿਆਂ ਦਾ, ਨੁਕਸਾਨ ਦਾ, ਕੋਰਟ ਕਚਹਿਰੀ ਦਾ, ਹਸਪਤਾਲਾਂ ਦਾ। ਤੇ ਕਹਿਣ ਦਾ ਮਤਲਬ ਇਹ ਹੈ, ਇਹਨਾਂ ਤਿੰਨ ਸਾਲਾਂ ਵਿੱਚ ਤੁਹਾਡੇ ਬਹੁਤ ਖਰਚੇ ਕਰਵਾਏ, ਤੁਹਾਡੀ ਮਨੀ ਸੇਵਿੰਗ ਨੂੰ ਬਿਲਕੁਲ ਨਹੀਂ ਹੋਣ ਦਿੱਤਾ। ਇਸ ਦੇ ਨਾਲ ਨਾਲ ਦੇਖੋ, ਤੁਹਾਨੂੰ ਮੈਂ ਸਮਝਾਉਂਦੀ ਹਾਂ ਕਿ ਸ਼ਨੀ ਜਿਹੜੇ ਘਰ 'ਚ ਬੈਠਦੇ ਹੈ ਉੱਥੇ ਤਾਂ ਉਹ ਫਲ ਦਿੰਦੇ ਹੀ ਦਿੰਦੇ ਹੈ, ਇਸ ਦੇ ਨਾਲ ਉਹ ਆਪਣੀ ਦ੍ਰਿਸ਼ਟੀ ਵੀ ਜਿਹੜੇ ਘਰ ਤੇ ਪਾਉਂਦੇ ਹੈ ਉਸ ਦਾ ਵੀ ਅਸਰ ਸਾਡੀ ਲਾਈਫ ਵਿੱਚ ਹੁੰਦਾ ਹੈ। ਤਾਂ ਸ਼ਨੀ ਦੀ ਦ੍ਰਿਸ਼ਟੀ ਤੀਸਰੇ ਘਰ ਵਿੱਚ ਵੀ ਪੈ ਰਹੀ ਸੀ। ਇਹ ਘਰ ਹੁੰਦਾ ਹੈ ਪੈਸਿਆਂ ਦਾ, ਕੁਟੁੰਬ ਪਰਿਵਾਰ ਦਾ। ਤਾਂ ਇਸ ਕਰਕੇ ਜਿੰਨੀ ਵੀ ਸਾਡੀ ਮਨੀ ਸੇਵਿੰਗ ਸੀ, ਕਿਉਂਕਿ ਇਹ ਤੀਸਰੀ ਜਿਹੜੀ ਦ੍ਰਿਸ਼ਟੀ ਹੁੰਦੀ ਹੈ ਨਾ ਅਸ਼ੁਭ ਹੁੰਦੀ ਹੈ, ਜਿੰਨੀ ਵੀ ਸਾਡੀ ਮਨੀ ਸੇਵਿੰਗ ਸੀ ਉਹ ਹੌਲੀ ਹੌਲੀ ਖਤਮ ਹੁੰਦੀ ਗਈ। ਪੈਸਾ ਜਿਹੜਾ ਸੀ ਬਚਾ ਕੇ ਰੱਖਿਆ ਸੀ ਉਹ ਖਤਮ ਹੁੰਦਾ ਗਿਆ, ਖਰਚੇ ਹੁੰਦੇ ਗਏ, ਬੈਂਕ ਬੈਲੈਂਸ ਸਾਡਾ ਜ਼ੀਰੋ ਹੁੰਦਾ ਗਿਆ। ਇਸ ਦੇ ਨਾਲ ਨਾਲ ਜਿਹੜੇ ਲੋਕ ਜਿਨ੍ਹਾਂ ਨੂੰ ਤੁਸੀਂ ਬੜਾ ਆਪਣਾ ਮੰਨਦੇ ਸੀ, ਉਹਨਾਂ ਦੇ ਉੱਤੇ ਵਿਸ਼ਵਾਸ ਕਰਦੇ ਸੀ, ਆਪਣੇ ਹੀ ਕੁਟੁੰਬ, ਆਪਣੇ ਹੀ ਪਰਿਵਾਰ ਦੇ ਲੋਕ ਸਾਰਿਆਂ ਨੇ ਤੁਹਾਨੂੰ ਧੋਖਾ ਦਿੱਤਾ। ਪਰਿਵਾਰ ਵਿੱਚ ਲੜਾਈ ਝਗੜੇ ਕਲੇਸ਼ ਹੋ ਰਹੇ ਸੀ, ਤੁਸੀਂ ਜੋ ਬੋਲ ਰਹੇ ਸੀ ਨਾ ਲੋਕੀ ਉਹਦੇ ਉੱਤੇ ਬਿਲਕੁਲ ਵੀ ਵਿਸ਼ਵਾਸ ਨਹੀਂ ਕਰ ਰਹੇ ਸੀ। ਕਹਿਣ ਦਾ ਮਤਲਬ ਇਹ ਤੀਸਰੀ ਦ੍ਰਿਸ਼ਟੀ ਦੇ ਕਾਰਨ ਵੀ ਤੁਹਾਡਾ ਬਹੁਤ ਜ਼ਿਆਦਾ ਨੁਕਸਾਨ ਵੀ ਹੋਇਆ, ਤੁਹਾਡੀ ਆਪਣਾ ਆਤਮ ਸਨਮਾਨ ਵੀ ਗਿਆ, ਲੋਕਾਂ ਦੇ ਉੱਤੇ ਜੋ ਵਿਸ਼ਵਾਸ ਕੀਤਾ ਸੀ ਉਹ ਵੀ ਗਿਆ। ਤੇ ਕਹਿਣ ਦਾ ਮਤਲਬ ਹੈ ਬੜੇ ਜ਼ਿਆਦਾ ਦੁੱਖ ਤੁਸੀਂ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਪਾਏ। ਹੁਣ ਤੁਸੀਂ ਮੈਨੂੰ ਇਹ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਇਹ ਸਭ ਜੋ ਮੈਂ ਦੱਸਿਆ ਹੈ ਇਹ ਤੁਹਾਡੀ ਲਾਈਫ ਵਿੱਚ ਵੀ ਹੋਇਆ ਹੈ ਜਾਂ ਨਹੀਂ।
ਹੁਣ ਇੱਥੇ ਇਸ ਦੇ ਨਾਲ ਨਾਲ ਸ਼ਨੀ ਦੀ ਦ੍ਰਿਸ਼ਟੀ ਤੁਹਾਡੇ ਸਭ ਸ਼ਨੀ ਦੀ ਸਪਤਮ ਦ੍ਰਿਸ਼ਟੀ ਵੀ ਤੁਹਾਡੇ ਘਰ ਦੇ ਉੱਤੇ ਪਈ ਸੀ, ਜਿਸ ਦੇ ਕਾਰਨ ਕੀ ਹੋ ਰਿਹਾ ਸੀ? ਰਿਣ, ਕਰਜ਼ਾ ਤੁਸੀਂ ਚੁੱਕ ਰਹੇ ਸੀ, ਹੈ ਨਾ, ਜਾਂ ਫਿਰ ਕੋਈ ਤੁਹਾਡੇ ਤੋਂ ਕਰਜ਼ਾ ਲੈ ਗਿਆ ਸੀ, ਉਹ ਵਾਪਿਸ ਨਹੀਂ ਕਰ ਰਿਹਾ ਸੀ, ਤੇ ਜਿਹਦੇ ਤੋਂ ਤੁਸੀਂ ਕਰਜ਼ਾ ਲਿੱਤਾ ਸੀ, ਉਹ ਤੁਸੀਂ ਕਰਜ਼ੇ ਦੇ ਉੱਤੇ ਕਰਜ਼ੇ ਦੇ ਉੱਤੇ ਲੈ ਲੈ ਕੇ ਕਰਜ਼ੇ ਵਿੱਚ ਦਬਦੇ ਗਏ। ਇਸ ਤੋਂ ਇਸ ਦੇ ਨਾਲ ਨਾਲ ਹਸਪੀਟਲ ਵਿੱਚ ਖਰਚਾ ਹੁੰਦਾ ਜਾ ਰਿਹਾ ਹੈ, ਤੁਹਾਡੇ ਘਰ ਵਿੱਚ ਬਾਰ-ਬਾਰ ਕੋਈ ਬਿਮਾਰ ਹੋ ਰਿਹਾ ਹੈ, ਬਿਮਾਰੀ ਕੋਈ ਐਸੀ ਲੱਗ ਗਈ ਹੈ ਜਿਸ ਦੇ ਉੱਤੇ ਖਰਚਾ ਹੁੰਦਾ ਹੀ ਜਾ ਰਿਹਾ ਹੈ। ਇਹਦੇ ਉੱਤੇ ਵੀ, ਇਹਨਾਂ ਪਰੇਸ਼ਾਨੀਆਂ ਵਿੱਚੋਂ ਵੀ ਤੁਸੀਂ ਗੁਜ਼ਰੇ ਹੋ। ਜਿਹੜੇ ਵੀ ਤੁਹਾਡੇ ਮਿੱਤਰ ਸੀ, ਹੈ ਨਾ, ਮਿੱਤਰ ਸੀ, ਦੋਸਤ ਸੀ, ਉਹ ਤੁਹਾਡੇ ਦੁਸ਼ਮਣ ਬਣ ਗਏ, ਠੀਕ ਹੈ। ਤੇ ਕਿਤੇ ਨਾ ਕਿਤੇ ਸਟੂਡੈਂਟਸ ਨੇ ਵੀ ਜਿਹੜੇ ਕੰਪੀਟੀਟਿਵ ਐਗਜ਼ਾਮ ਦਿੱਤੇ, ਉਹਦੇ ਵਿੱਚ ਉਹਨਾਂ ਨੂੰ ਅਸਫਲਤਾ ਮਿਲੀ। ਇਹ ਸਭ ਕੰਮ ਸ਼ਨੀ ਨੇ ਕੀਤਾ ਸ਼ਨੀ ਦੀ ਸਾੜਸਤੀ ਵਿੱਚ। ਕਈ ਲੋਕਾਂ ਦੀ ਤਾਂ ਨੌਕਰੀ ਚਲੀ ਗਈ, ਕਈਆਂ ਦਾ ਵਪਾਰ ਠੱਪ ਹੋ ਗਿਆ ਤੇ ਨੌਕਰੀ ਵਾਸਤੇ ਕੋਸ਼ਿਸ਼ਾਂ ਕੀਤੀਆਂ ਪਰ ਉਨੀ ਵਧੀਆ ਨੌਕਰੀ ਨਹੀਂ ਮਿਲੀ ਜਿੰਨਾ ਕਿ ਉਹ ਚਾਹੁੰਦੇ ਸੀ। ਹੁਣ ਜਿਸ ਤਰ੍ਹਾਂ ਸ਼ਨੀ ਦੀ ਸਾੜਸਤੀ ਦਾ ਦੂਸਰਾ ਚਰਨ ਸ਼ੁਰੂ ਹੋਇਆ, ਉਸ ਵੇਲੇ ਵੀ ਤੁਹਾਡੀਆਂ ਪਰੇਸ਼ਾਨੀਆਂ ਹੋਰ ਵੱਧ ਗਈਆਂ। ਜਿਸ ਤਰ੍ਹਾਂ ਹੀ ਸਾੜਸਤੀ ਦਾ ਦੂਸਰਾ ਚਰਨ ਸ਼ੁਰੂ ਹੋਇਆ ਤਾਂ ਸਵਾਸਥ ਤੇ, ਤੁਹਾਡੀ ਸਿਹਤ ਦੇ ਉੱਤੇ ਬੜਾ ਅਸਰ ਹੋਇਆ, ਸਿਹਤ ਖਰਾਬ ਹੋ ਰਹੀ ਹੈ, ਆਲਸ ਨੇ ਤੁਹਾਨੂੰ ਘੇਰ ਲਿੱਤਾ ਹੈ, ਕੋਈ ਕੰਮ ਕਰਨ ਦਾ ਮਨ ਨਹੀਂ ਕਰ ਰਿਹਾ ਹੈ, ਉੱਠਣ ਦਾ ਮਨ ਨਹੀਂ ਕਰ ਰਿਹਾ ਹੈ। ਹੁਣ ਦੂਸਰੇ ਚਰਨ ਵਿੱਚ ਨਾ ਸ਼ਨੀ ਆਪਣੀ ਹੀ ਰਾਸ਼ੀ ਵਿੱਚ ਗੋਚਰ ਕਰ ਰਹੇ ਸੀ, ਤਾਂ ਉਹਨਾਂ ਦੀ ਦ੍ਰਿਸ਼ਟੀ ਪਰਾਕਰਮ ਭਾਵ ਵਿੱਚ ਵੀ ਪੈ ਰਹੀ ਸੀ, ਜਿਸ ਦੇ ਨਾਲ ਜੋ ਤੁਹਾਡੇ ਭੈਣ ਭਰਾ ਸੀ ਉਹਨਾਂ ਦੇ ਨਾਲ ਝਗੜੇ ਹੋਣੇ, ਮਿਸਅੰਡਰਸਟੈਂਡਿੰਗ ਹੋਣਾ, ਮਿਹਨਤ ਜ਼ਿਆਦਾ ਕਰਨਾ, ਉਹਦੀ ਸਫਲਤਾ ਨਹੀਂ ਮਿਲ ਰਹੀ, ਘੱਟ ਪੈਸਾ ਮਿਲਿਆ ਹੈ, ਜਿੰਨਾ ਮਿਹਨਤ ਕਰ ਰਹੇ ਹੋ ਉਨਾ ਫਲ ਨਹੀਂ ਮਿਲਣਾ। ਹੁਣ ਇੱਥੇ ਕਈ ਲੋਕਾਂ ਦੀ ਤਾਂ ਵਿਆਹ ਦੀਆਂ ਵੀ ਪਰੇਸ਼ਾਨੀਆਂ ਆਈਆਂ, ਰਿਸ਼ਤੇ ਆ ਰਹੇ ਹਨ, ਗੱਲਾਂ ਹੋ ਰਹੀਆਂ ਹਨ, ਪਰ ਕੋਈ ਕੰਮ ਬਣ ਨਹੀਂ ਪਾ ਰਿਹਾ ਹੈ ਤੇ ਅਖੀਰ ਵਿੱਚ ਉਹ ਰਿਸ਼ਤਾ ਜੁੜਦਾ ਹੀ ਨਹੀਂ ਹੈ, ਟੁੱਟ ਜਾਂਦਾ ਹੈ। ਜਿਨ੍ਹਾਂ ਦਾ ਵਿਆਹ ਹੋ ਗਿਆ ਹੈ, ਵਿਵਾਹਿਕ ਜੀਵਨ ਵਿੱਚ ਬੜੇ ਕਲਾ ਕਲੇਸ਼ ਹੋ ਰਹੇ ਹਨ, ਤਣਾਅ ਦੀ ਸਥਿਤੀ ਬਣੀ ਹੋਈ ਹੈ। ਜਿਸ ਦੇ ਨਾਲ ਨਾਲ ਜੇ ਕੋਈ ਵਪਾਰ ਵਿੱਚ ਪਾਰਟਨਰਸ਼ਿਪ ਦਾ ਕੰਮ ਕਰ ਰਿਹਾ ਹੈ ਤਾਂ ਉਹਦੇ ਵਿੱਚ ਵੀ ਬੜਾ ਹੀ ਕਲੇਸ਼ ਚੱਲ ਰਿਹਾ ਹੈ। ਕਲੇਸ਼ ਦਾ ਮਤਲਬ ਕਹਿ ਸਕਦੇ ਹਾਂ ਕਿ ਪਾਰਟਨਰਸ਼ਿਪ ਵਿੱਚ ਵੀ ਲੜਾਈ ਝਗੜੇ ਹੋ ਰਹੇ ਹਨ, ਪਾਰਟਨਰਸ਼ਿਪ ਤੁਹਾਨੂੰ ਸੂਟ ਨਹੀਂ ਕਰ ਰਹੀ ਹੈ। ਤੇ ਇਸ ਤੋਂ ਇਲਾਵਾ ਜੇ ਤੁਸੀਂ ਆਪਣਾ ਖੁਦ ਦਾ ਵਪਾਰ ਕਰ ਰਹੇ ਹੋ ਤਾਂ ਉੱਥੇ ਵੀ ਕੋਈ ਖਾਸ ਰਿਸਪੌਂਸ ਨਹੀਂ ਮਿਲ ਪਾ ਰਿਹਾ ਹੈ। ਇਹ ਮੈਂ ਹੁਣ ਪ੍ਰੈਜ਼ੈਂਟ ਜੋ ਤੁਹਾਡਾ ਇਸ ਵੇਲੇ ਜੋ ਤੁਹਾਡੀ ਸਥਿਤੀ ਹੈ ਨਾ, ਉਹਦੀ ਗੱਲ ਕਰ ਰਹੀ ਹਾਂ। ਪਰ ਹੁਣ ਇੱਥੇ ਤੁਹਾਨੂੰ ਥੋੜੀ ਰਾਹਤ ਮਿਲਣ ਵਾਲੀ ਹੈ। ਹਾਂਜੀ, ਤੁਸੀਂ ਵੀ ਸੁੱਖ ਦਾ ਸਾਹ ਲਓਗੇ ਥੋੜਾ, ਕਿਉਂਕਿ ਮਈ ਦੇ ਮਹੀਨੇ ਤੋਂ ਥੋੜੀਆਂ ਜਿਹੜੀਆਂ ਇਹ ਸਿਚੁਏਸ਼ਨਸ ਹਨ, ਸਥਿਤੀਆਂ ਹਨ, ਬਦਲਣ ਵਾਲੀਆਂ ਹਨ। ਮਈ ਤੋਂ ਤੁਹਾਨੂੰ ਸ਼ਨੀ ਵੀ ਸ਼ੁਭ ਲਾਭ ਦੇਣਗੇ, ਗੁਰੂ ਵੀ ਸ਼ੁਭ ਲਾਭ ਦੇਣਗੇ, ਨਾਲ ਦੇ ਨਾਲ ਰਾਹੂ ਦੇ ਵੀ ਅੱਛੇ ਪਰਿਣਾਮ ਤੁਹਾਨੂੰ ਮਈ ਦੋ ਹਜ਼ਾਰ ਚੌਵੀ ਵਿੱਚ ਦੇਖਣ ਨੂੰ ਮਿਲਣਗੇ। ਹੁਣ ਦੇਖੋ, ਵੈਸੇ ਤਾਂ ਸ਼ਨੀ ਪਾਪੀ ਗ੍ਰਹਿ ਹੈ, ਰਾਹੂ ਪਾਪੀ ਗ੍ਰਹਿ ਹੈ, ਤਾਂ ਇਹਨਾਂ ਦੀਆਂ ਸ਼ਨੀ ਦੀ ਦ੍ਰਿਸ਼ਟੀ ਤੇ ਰਾਹੂ ਦੀ ਦ੍ਰਿਸ਼ਟੀ ਸ਼ੁਭ ਨਹੀਂ ਮੰਨੀ ਜਾਂਦੀ ਹੈ। ਪਰ ਇੱਕ ਮਈ ਦੋ ਹਜ਼ਾਰ ਚੌਵੀ ਤੋਂ ਜਦੋਂ ਗੁਰੂ ਜੋ ਗੁਰੂ ਗੁਰੂ ਬ੍ਰਹਿਸਪਤੀ ਦੀ ਦ੍ਰਿਸ਼ਟੀ ਉਹ ਬਹੁਤ ਵਧੀਆ ਮੰਨੀ ਜਾਂਦੀ ਹੈ। ਇਸ ਦਾ ਮੈਂ ਤੁਹਾਨੂੰ ਇੱਕ ਵੀਡੀਓ ਬਣਾ ਕੇ ਪਾ ਚੁੱਕੀ ਹਾਂ, ਉਹ ਡਿਟੇਲ ਵਿੱਚ ਤੁਸੀਂ ਦੇਖ ਸਕਦੇ ਹੋ। ਜਿਸ ਤਰ੍ਹਾਂ ਹੀ ਇੱਕ ਮਈ ਦੋ ਹਜ਼ਾਰ ਚੌਵੀ ਵਿੱਚ ਦੇਵ ਗੁਰੂ ਬ੍ਰਹਸਪਤੀ ਦੀ ਦ੍ਰਿਸ਼ਟੀ ਪਏਗੀ, ਮਤਲਬ ਕਿ ਸਪਤਮ ਦ੍ਰਿਸ਼ਟੀ ਜਦੋਂ ਇਹਨਾਂ ਦੀ ਪਏਗੀ, ਗੁਰੂ ਦੀ ਦ੍ਰਿਸ਼ਟੀ ਨੂੰ ਅੰਮ੍ਰਿਤ ਦ੍ਰਿਸ਼ਟੀ ਕਿਹਾ ਜਾਂਦਾ ਹੈ, ਬੜੀ ਹੀ ਸ਼ੁਭ ਮੰਨਿਆ ਜਾਂਦਾ ਹੈ। ਕਰੀਅਰ ਵਿੱਚ ਜਿਨ੍ਹਾਂ ਬੱਚਿਆਂ ਨੂੰ, ਜਿਨ੍ਹਾਂ ਵਿਦਿਆਰਥੀਆਂ ਨੂੰ, ਜਿਨ੍ਹਾਂ ਲੋਕਾਂ ਨੂੰ ਆਪਣੇ ਕਰੀਅਰ ਵਿੱਚ ਬੜੀ ਪਰੇਸ਼ਾਨੀ ਆ ਰਹੀ ਸੀ, ਬੜੀ ਮਿਹਨਤ ਕਰ ਰਹੇ ਸੀ, ਉਹ ਹੁਣ ਉਹਨਾਂ ਨੂੰ ਉਹਦੇ ਵਿੱਚ ਸਫਲਤਾ ਮਿਲੇਗੀ, ਕਿਉਂਕਿ ਦੇਵ ਗੁਰੂ ਬ੍ਰਹਸਪਤੀ ਦੀ ਅੰਮ੍ਰਿਤ ਦ੍ਰਿਸ਼ਟੀ ਉੱਥੇ ਹੁਣ ਉਹਨਾਂ ਦੇ ਕਰੀਅਰ ਵਿੱਚ ਪੈ ਰਹੀ ਹੈ। ਹੁਣ ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਦੱਸਿਆ ਹੈ, ਗੁਰੂ ਦੇਵ ਗੁਰੂ ਬ੍ਰਹਸਪਤੀ ਦਾ ਰਾਸ਼ੀ ਪਰਿਵਰਤਨ ਹੁਣ ਕੀ ਕਰੇਗਾ? ਇੱਕ ਮਈ ਦੋ ਹਜ਼ਾਰ ਚੌਵੀ ਤੋਂ ਜੋ ਤੁਹਾਡੇ ਪੈਸੇ ਖਰਚ ਹੋ ਗਏ ਸੀ, ਜਿਸ ਤਰ੍ਹਾਂ ਕਿ ਮੈਂ ਦੱਸਿਆ ਬੈਂਕ ਬੈਲੈਂਸ ਤੁਹਾਡਾ ਹੌਲੀ ਹੌਲੀ ਖਤਮ ਹੋ ਗਿਆ ਸੀ, ਹੁਣ ਉਹ ਬੈਂਕ ਬੈਲੈਂਸ ਭਰਨ ਦਾ ਕੰਮ ਕਰੇਗਾ। ਤੁਹਾਡੀ ਆਮਦਨੀ ਘੱਟ ਸੀ, ਖਰਚੇ ਜ਼ਿਆਦਾ ਸੀ, ਤੇ ਹੁਣ ਖਰਚੇ ਵੀ ਘਟਾਏਗਾ, ਆਮਦਨੀ ਵਧੇਗੀ ਤੇ ਤੁਹਾਡਾ ਜੋ ਵੀ ਇਨਕਮ ਦੇ ਸੋਰਸ ਹਨ ਬਹੁਤ ਵਧੀਆ ਹੋਣ ਵਾਲੇ ਹਨ। ਇਸ ਦੇ ਨਾਲ ਨਾਲ ਗੁਰੂ ਤੁਹਾਡੇ ਲਾਭ ਦਾ ਵੀ ਕੰਮ ਕਰਨਗੇ, ਤੁਹਾਡੀ ਜਿਹੜੀ ਇੱਛਾਵਾਂ ਹਨ ਉਸ ਨੂੰ ਪੂਰਾ ਕਰਨ ਕਰਨਗੇ। ਇਸ ਦੇ ਨਾਲ ਨਾਲ ਚੌਥਾ ਜਿਹੜਾ ਭਾਵ ਹੁੰਦਾ ਹੈ, ਚੌਥਾ ਜਿਹੜਾ ਘਰ ਹੁੰਦਾ ਹੈ, ਉਹ ਹੁੰਦਾ ਹੈ ਧਨ, ਸੁੱਖ ਦਾ, ਤੇ ਧਨ ਨਾਲ ਤੁਹਾਨੂੰ ਸੁੱਖ ਦੀ ਵੀ ਪ੍ਰਾਪਤੀ ਹੋਏਗੀ। ਇਹ ਜਿੰਨਾ ਵੀ ਮੈਂ ਤੁਹਾਨੂੰ ਦੱਸਿਆ ਹੈ ਕਿ ਦੇਵ ਗੁਰੂ ਬ੍ਰਹਸਪਤੀ ਦੀ ਦ੍ਰਿਸ਼ਟੀ ਦੇ ਕਾਰਨ ਤੁਹਾਡੇ ਨਾਲ ਅੱਛਾ ਹੋਣ ਵਾਲਾ ਹੈ, ਇਹ ਲਗਭਗ ਇੱਕ ਸਾਲ ਤੱਕ ਇਹ ਜਿਹੜੇ ਦੇਵ ਗੁਰੂ ਬ੍ਰਹਸਪਤੀ ਹਨ ਆਏ ਹਨ, ਕਿਸੇ ਵੀ ਰਾਸ਼ੀ ਵਿੱਚ ਇੱਕ ਸਾਲ ਹੀ ਰਹਿੰਦੇ ਹਨ, ਉਸ ਤੋਂ ਬਾਅਦ ਉਹ ਗੋਚਰ ਕਰਦੇ ਹਨ, ਤਾਂ ਸਮਝ ਲਓ ਇੱਕ ਸਾਲ ਤੱਕ ਤੁਹਾਨੂੰ ਇਹ ਚੀਜ਼ਾਂ ਦਾ ਸੁੱਖ ਦੇਵ ਗੁਰੂ ਬ੍ਰਹਸਪਤੀ ਦੇਣਗੇ। ਜੇਕਰ ਤੁਸੀਂ ਕੋਈ ਅੱਛੀ ਪ੍ਰਾਪਰਟੀ ਖਰੀਦਣਾ ਚਾਹੁੰਦੇ ਹੋ, ਕੋਈ ਮਕਾਨ ਖਰੀਦਣਾ ਚਾਹੁੰਦੇ ਹੋ, ਕੋਈ ਜਗ੍ਹਾ ਖਰੀਦਣਾ ਚਾਹੁੰਦੇ ਹੋ ਜਾਂ ਕੋਈ ਗੱਡੀ ਖਰੀਦਣਾ ਚਾਹੁੰਦੇ ਹੋ, ਇਸ ਦਾ ਕੰਮ ਵੀ ਦੇਵ ਗੁਰੂ ਬ੍ਰਹਸਪਤੀ ਵਧੀਆ ਕਰਨਗੇ। ਨਾਲ ਦੇ ਨਾਲ ਜੋ ਵਿਦੇਸ਼ ਜਾਣਾ ਚਾਹੁੰਦੇ ਹਨ ਉਹ ਵੀ ਉਹਨਾਂ ਦਾ ਕੰਮ ਬਣੇਗਾ। ਤੇ ਜੋ ਕੁਟੁੰਬ ਪਰਿਵਾਰ ਵਿੱਚ ਖਰਾਬ ਸਥਿਤੀ ਹੋ ਗਈ ਸੀ, ਜਿਨ੍ਹਾਂ ਲੋਕਾਂ ਨੇ ਤੁਹਾਨੂੰ ਧੋਖਾ ਦਿੱਤਾ ਸੀ, ਹੁਣ ਉਹੀ ਲੋਕ ਤੁਹਾਡੇ ਨਾਲ ਜੁੜਨ ਦੀ ਕੋਸ਼ਿਸ਼ ਕਰਨਗੇ, ਰਿਸ਼ਤੇ ਤੁਹਾਡੇ ਸਹੀ ਹੋਣਗੇ। ਹੁਣ ਰਾਹੂ ਜੋ ਹੈ ਪੈਸਿਆਂ ਦੇ ਘਰ ਵਿੱਚ ਬੈਠੇ ਹਨ। ਪਹਿਲੇ ਜੋ ਰਾਹੂ ਦੀ ਪੈਸਿਆਂ ਦੇ ਘਰ 'ਚ ਬੈਠੇ ਸੀ ਉਹ ਅੱਛੀ ਸਥਿਤੀ ਵਿੱਚ ਨਹੀਂ ਸੀ, ਪਰ ਹੁਣ ਰਾਹੂ ਮਜ਼ਬੂਤ ਸਥਿਤੀ ਵਿੱਚ ਬੈਠੇ ਹਨ। ਤਾਂ ਤੁਸੀਂ ਇੰਨਾ ਸਮਝ ਲਓ ਕਿ ਰਾਹੂ ਜੋ ਤੁਹਾਨੂੰ ਫਲ ਦੇਣਗੇ, ਅਚਾਨਕ ਅਚਾਨਕ ਤੁਹਾਨੂੰ ਤਿੰਨ ਜਾਂ ਚਾਰ ਮਹੀਨਿਆਂ ਵਿੱਚ ਕਿਧਰੋਂ ਵੀ ਬਹੁਤ ਪੈਸਾ ਆ ਸਕਦਾ ਹੈ, ਜੋ ਕਿ ਰਾਹੂ ਦਾ ਕੰਮ ਹੁੰਦਾ ਹੈ ਅਚਾਨਕ ਹੀ ਤੁਹਾਨੂੰ ਫਾਇਦਾ ਦੇਣਾ, ਹੈ ਨਾ। ਅਚਾਨਕ ਹੀ ਫਾਇਦਾ ਵੀ ਦਿੰਦੇ ਹਨ, ਅਚਾਨਕ ਨੁਕਸਾਨ ਵੀ ਦਿੰਦੇ ਹਨ, ਪਰ ਹੁਣ ਜੋ ਸਥਿਤੀ ਬਣੀ ਹੈ ਤੁਹਾਨੂੰ ਫਾਇਦਾ ਹੋਏਗਾ। ਅਚਾਨਕ ਤੁਹਾਨੂੰ ਪੈਸੇ ਕਿਧਰੋਂ ਨਾ ਕਿਧਰੋਂ ਆਣਗੇ, ਕਿਵੇਂ ਵੀ ਆਣ, ਪਰ ਉਹ ਵਸੀਲਾ ਬਣੇਗਾ ਅਚਾਨਕ। ਬਸ ਤੁਸੀਂ ਤਿਆਰ ਰਹੋ, ਕਿਉਂਕਿ ਰਾਹੂ ਤੁਹਾਨੂੰ ਅਚਾਨਕ ਲਾਭ ਦੇਣ ਵਾਲੇ ਹਨ ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨਿਆਂ ਦੇ ਵਿੱਚ। ਬਸ ਸਰਲ ਭਾਸ਼ਾ ਵਿੱਚ ਤੁਸੀਂ ਇੰਨਾ ਸਮਝ ਲਓ ਕਿ ਜੋ ਸ਼ਨੀ ਦੀ ਦ੍ਰਿਸ਼ਟੀ ਦੇ ਕਾਰਨ ਜੋ ਤੁਹਾਨੂੰ ਅਸ਼ੁਭ ਕੰਮ ਹੋ ਰਹੇ ਸੀ ਤੁਹਾਡੇ, ਹੁਣ ਗੁਰੂ ਦੀ ਸ਼ੁਭ ਦ੍ਰਿਸ਼ਟੀ ਦੇ ਨਾਲ ਤੁਹਾਡੇ ਸਾਰੇ ਕੰਮਾਂ ਵਿੱਚ ਤੁਹਾਨੂੰ ਸਫਲਤਾਵਾਂ ਮਿਲਣਗੀਆਂ। ਰਾਹੂ ਤੁਹਾਨੂੰ ਅਚਾਨਕ ਤਾਂ ਲਾਭ ਦੇਗਾ ਹੀ ਦੇਗਾ, ਗੁਰੂ ਵੀ ਤੁਹਾਨੂੰ ਅਚਾਨਕ ਲਾਭ ਦੇ ਸਕਦਾ ਹੈ, ਕਿਉਂਕਿ ਰਾਹੂ ਗੁਰੂ ਦੇ ਘਰ ਵਿੱਚ ਬੈਠਾ ਹੈ। ਤਾਂ ਅਚਾਨਕ ਲਾਭ ਜਿਸ ਤਰ੍ਹਾਂ ਕਿ ਲਾਟਰੀ, ਸ਼ੇਅਰ ਮਾਰਕੀਟ, ਇੰਸ਼ੋਰੈਂਸ, ਸੱਟਾ, ਇਹਨਾਂ ਦੇ ਵਿੱਚ ਤੁਹਾਨੂੰ ਆਰਥਿਕ ਲਾਭ ਹੋ ਸਕਦਾ ਹੈ। ਵਪਾਰ ਜਿਹੜਾ ਤੁਸੀਂ ਆਪਣਾ ਆਪਣੇ ਆਪ ਕਰ ਰਹੇ ਸੀ, ਠੱਪ ਸੀ, ਉਹਦੇ ਵਿੱਚ ਵਾਧਾ ਹੋਏਗਾ। ਨੌਕਰੀ ਵਿੱਚ ਪ੍ਰਮੋਸ਼ਨ ਮਿਲੇਗਾ। ਦੇਸ਼ ਵਿਦੇਸ਼ ਦੇ ਜਿਹੜੇ ਤੁਹਾਡੇ ਕੰਮ ਹਨ ਉਹ ਰੁਕੇ ਹੋਏ ਹਨ, ਉਹ ਵੀ ਤੁਹਾਡੇ ਬਣਨਗੇ, ਇਸਦਾ ਵੀ ਯੋਗ ਬਣਿਆ ਹੈ। ਜੇਕਰ ਤੁਸੀਂ ਵਿਦੇਸ਼ ਵਿੱਚ ਰਹਿ ਰਹੇ ਹੋ ਤਾਂ ਭਾਵੇਂ ਆਪਣਾ ਕੰਮ ਕਰ ਰਹੇ ਹੋ ਜਾਂ ਕਿਸੇ ਦੇ ਅੰਡਰ ਵਿੱਚ ਕੰਮ ਕਰ ਰਹੇ ਹੋ, ਹੈ ਨਾ, ਜਾਂ ਨੌਕਰੀ ਕਰ ਰਹੇ ਹੋ ਉੱਥੇ, ਤਾਂ ਵੀ ਉੱਥੇ ਇੱਕ ਬਿਹਤਰ ਸਥਿਤੀ ਤੁਹਾਡੀ ਬਣ ਜਾਏਗੀ। ਕਾਫੀ ਸਮੇਂ ਤੋਂ ਜੇਕਰ ਤੁਸੀਂ ਗ੍ਰੀਨ ਕਾਰਡ ਬਣਵਾਉਣਾ ਚਾਹ ਰਹੇ ਸੀ, ਪਾਸਪੋਰਟ ਬਣਵਾਉਣਾ ਚਾਹ ਰਹੇ ਸੀ, ਵੀਜ਼ਾ ਬਣਾਉਣਾ ਚਾਹ ਰਹੇ ਸੀ, ਤਾਂ ਪਰ ਤੁਹਾਨੂੰ ਅਸਫਲਤਾ ਮਿਲ ਰਹੀ ਸੀ, ਨਹੀਂ ਬਣ ਰਿਹਾ ਸੀ ਤੁਹਾਡਾ ਕੰਮ, ਤੇ ਹੁਣ ਇਹ ਗੁਰੂ ਇਸ ਦੇ ਵਿੱਚ ਤੁਹਾਨੂੰ ਸਫਲਤਾ ਦੇਣਗੇ, ਤੁਹਾਡਾ ਕੰਮ ਬਣਾਉਂਦੇ ਨਜ਼ਰ ਆਣਗੇ। ਹੁਣ ਜੇ ਆਪਾਂ ਗੱਲ ਕਰੀਏ ਦੋ ਹਜ਼ਾਰ ਪੱਚੀ ਦੀ, ਤਾਂ ਮਈ ਤੋਂ ਬਾਅਦ ਗੁਰੂ ਪੰਚਮ ਭਾਵ ਵਿੱਚ ਆ ਜਾਣਗੇ, ਤਾਂ ਇੱਥੇ ਵੀ ਤੁਹਾਨੂੰ ਬਹੁਤ ਜ਼ਿਆਦਾ ਫਾਇਦਾ ਦੇਣਗੇ, ਮਤਲਬ ਬਹੁਤ ਜ਼ਿਆਦਾ ਲਾਭ ਦੇਣਗੇ ਦੋ ਹਜ਼ਾਰ ਛੱਬੀ ਤੱਕ। ਪੈਸਿਆਂ ਦੇ ਵਿੱਚ, ਸਿੱਖਿਆ ਦੇ ਵਿੱਚ, ਸੰਤਾਨ ਦੇ ਵਿੱਚ, ਲਵ ਲਾਈਫ ਦੇ ਵਿੱਚ, ਤੁਹਾਡੀ ਕਿਸਮਤ, ਅੱਛੀ ਕਿਸਮਤ ਦੇ ਲਈ, ਆਰਥਿਕ ਸਥਿਤੀ ਦੇ ਲਈ ਗੁਰੂ ਦੋ ਹਜ਼ਾਰ ਛੱਬੀ ਤੱਕ ਬਹੁਤ ਜ਼ਿਆਦਾ ਲਾਭ ਦੇਣਗੇ। ਦੋ ਹਜ਼ਾਰ ਛੱਬੀ ਤੋਂ ਬਾਅਦ ਗੁਰੂ ਤੁਹਾਨੂੰ ਇੰਨੇ ਅੱਛੇ ਪਰਿਣਾਮ ਨਹੀਂ ਦੇ ਪਾਣਗੇ, ਪਰ ਕੁਝ ਖੇਤਰਾਂ ਵਿੱਚ, ਕਿਉਂਕਿ ਗੁਰੂ ਜੋ ਹੈ ਉੱਚ ਰਾਸ਼ੀ ਦੇ ਹੋਣ ਦੇ ਕਾਰਨ ਕੁਝ ਖੇਤਰਾਂ ਵਿੱਚ ਦੋ ਹਜ਼ਾਰ ਛੱਬੀ ਤੇ ਦੋ ਹਜ਼ਾਰ ਸਤਾਈ ਵਿੱਚ ਵੀ ਤੁਹਾਨੂੰ ਅੱਛੇ ਪਰਿਣਾਮ, ਅੱਛੇ ਲਾਭ ਦੇ ਸਕਦਾ ਹੈ। ਕੁਝ ਖੇਤਰਾਂ ਜਿਸ ਤਰ੍ਹਾਂ ਕਿ ਸਿੱਖਿਆ ਦਾ ਹੋ ਗਿਆ, ਨੌਕਰੀ ਦਾ ਹੋ ਗਿਆ, ਹੈ ਨਾ, ਔਰ ਵਿਵਾਹਿਕ ਜੀਵਨ ਦਾ ਹੋ ਗਿਆ, ਇਹਦੇ ਵਿੱਚ ਥੋੜਾ ਜਿਹਾ ਤੁਹਾਨੂੰ ਲਾਭ ਦੇ ਸਕਦੇ ਹਨ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਸ਼ਨੀ ਦੀ ਸਾਢੇ ਸਤੀ ਦਾ ਤੀਸਰਾ ਚਰਨ, ਠੀਕ ਹੈ। ਸਾਢੇ ਸਤੀ ਦਾ ਜਿਹੜਾ ਦੂਸਰਾ ਚਰਨ ਦਾ ਜਿੰਨਾ ਟਾਈਮ ਰਹਿ ਗਿਆ ਹੈ ਮਈ ਤੋਂ ਬਾਅਦ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਹੈ, ਦੂਸਰੇ ਚਰਨ ਵਿੱਚ ਤੁਹਾਨੂੰ ਅੱਛੇ ਪਰਿਣਾਮ ਮਿਲਣ ਵਾਲੇ ਹਨ, ਠੀਕ ਹੈ। ਇਸ ਕਰਕੇ ਤੁਸੀਂ ਘਬਰਾਓ ਨਹੀਂ, ਤੁਹਾਨੂੰ ਮਈ ਤੋਂ ਬਾਅਦ ਤੁਹਾਡਾ ਅੱਛਾ ਸਮਾਂ ਆ ਰਿਹਾ ਹੈ, ਸ਼ਨੀ ਦੀ ਸਾਢੇ ਸਤੀ ਦਾ ਜਿਹੜਾ ਦੂਸਰਾ ਚਰਨ ਹੈ। ਹੁਣ ਸ਼ਨੀ ਦੀ ਸਾਢੇ ਸਤੀ ਦਾ ਕਹਿਣ ਦਾ ਭਾਵ ਇਹ ਹੈ ਕਿ ਜਾਂਦੇ ਜਾਂਦੇ ਤੁਹਾਨੂੰ ਸ਼ਨੀ ਸ਼ੁਭ ਲਾਭ ਦੇ ਕੇ ਜਾ ਰਹੇ ਹਨ, ਕਿਉਂਕਿ ਉਹ ਆਪਣੀ ਹੀ ਰਾਸ਼ੀ ਵਿੱਚ ਗੋਚਰ ਕਰ ਰਹੇ ਹਨ, ਹੈ ਨਾ। ਇਸ ਦੇ ਨਾਲ ਨਾਲ ਸ਼ਸ਼ ਨਾਮਕ ਰਾਜਯੋਗ ਬਣਾ ਰਹੇ ਹਨ, ਪਰ ਇਸ ਦਾ ਪਹਿਲੇ ਵੀ ਬਣਾ ਰਹੇ ਸੀ, ਇਸ ਦਾ ਇੰਨਾ ਫਾਇਦਾ ਤੁਹਾਨੂੰ ਨਹੀਂ ਮਿਲ ਪਾ ਰਿਹਾ ਸੀ, ਪਰ ਹੁਣ ਜਦੋਂ ਉਹ ਆਪਣੀ ਰਾਸ਼ੀ ਚੋਂ ਨਿਕਲਣਗੇ ਤਾਂ ਤੁਹਾਨੂੰ ਵਿਸ਼ੇਸ਼ ਲਾਭ ਦੇ ਕੇ ਜਾਣਗੇ। ਸਿੰਪਲ ਭਾਸ਼ਾ ਵਿੱਚ ਇੰਨਾ ਸਮਝ ਲਓ ਕਿ ਇਹਨਾਂ ਦਸ ਮਹੀਨਿਆਂ ਵਿੱਚ ਸ਼ਨੀ ਮਹਾਰਾਜ ਦਾ ਜੋ ਸੈਕਿੰਡ ਚਰਨ ਚੱਲ ਰਿਹਾ ਹੈ, ਜਾਂਦੇ ਜਾਂਦੇ ਤੁਹਾਨੂੰ ਵਧੀਆ ਫਲ ਦੇ ਕੇ ਜਾਣ ਵਾਲੇ ਹਨ। ਕੋਈ ਵਧੀਆ ਤੁਹਾਡਾ ਕੋਈ ਵੱਡਾ ਕੰਮ ਅੱਛਾ ਹੋਣ ਵਾਲਾ ਹੈ। ਉਨੱਤੀ ਮਾਰਚ ਦੋ ਹਜ਼ਾਰ ਪੱਚੀ ਨੂੰ ਸ਼ਨੀ ਆਪਣੀ ਰਾਸ਼ੀ ਚੋਂ ਨਿਕਲ ਕੇ ਮੀਨ ਰਾਸ਼ੀ ਵਿੱਚ ਆ ਜਾਣਗੇ, ਤਾਂ ਤੁਹਾਡੀਆਂ ਸਥਿਤੀਆਂ, ਸਿਚੁਏਸ਼ਨ ਜੋ ਦਸ ਮਹੀਨੇ ਤਾਂ ਹੋਰ ਵਧੀਆ ਹੋ ਹੀ ਰਹੀਆਂ ਹਨ, ਉਸ ਤੋਂ ਇਲਾਵਾ ਇਸ ਹੋਰ ਵਧੀਆ ਹੋਣਗੀਆਂ। ਤੇ ਤੁਹਾਨੂੰ ਇਹ ਸੁਣ ਕੇ ਖੁਸ਼ੀ ਹੋਏਗੀ ਕਿ ਸ਼ਨੀ ਦਾ ਜਿਹੜਾ ਤੀਸਰਾ ਚਰਨ ਹੈ ਸਾਢੇ ਸਤੀ ਦਾ, ਉਹ ਤੁਹਾਡੇ ਵਾਸਤੇ ਅੱਛਾ ਰਹੇਗਾ, ਤੁਹਾਨੂੰ ਲਾਭ ਦੇਗਾ। ਸਾਰੇ ਤੁਹਾਡੇ ਕੰਮ ਬਣਨਗੇ। ਤੁਹਾਡੇ ਵਿਆਹ ਨਹੀਂ ਹੋ ਰਿਹਾ, ਨੌਕਰੀ ਨਹੀਂ ਮਿਲ ਰਹੀ, ਵਪਾਰ ਠੱਪ ਹੈ, ਪੈਸੇ ਨਹੀਂ ਜੁੜ ਰਹੇ, ਅਚਾਨਕ ਪੈਸਾ ਆਏਗਾ, ਕਰਜ਼ ਮੁਕਤੀ ਹੋਏਗੀ। ਕਹਿਣ ਦਾ ਭਾਵ ਹਰ ਇੱਕ ਪਰੇਸ਼ਾਨੀ ਦਾ ਹੱਲ ਤੀਸਰੇ ਚਰਨ ਵਿੱਚ, ਸ਼ਨੀ ਦੀ ਸਾਢੇ ਸਤੀ ਦਾ ਤੀਸਰਾ ਚਰਨ ਤੁਹਾਡੇ ਵਾਸਤੇ ਸ਼ੁਭ ਰਹੇਗਾ। ਜੋ ਤੁਹਾਡੇ ਸ਼ਤਰੂ ਬਣ ਗਏ ਸੀ, ਦੁਸ਼ਮਣ ਬਣ ਰਹੇ ਸੀ, ਉਹ ਉਹਨਾਂ ਤੋਂ ਤੁਹਾਨੂੰ ਛੁਟਕਾਰਾ ਮਿਲੇਗਾ। ਕੁਟੁੰਬ ਪਰਿਵਾਰ ਵਿੱਚ ਸਥਿਰਤਾ ਆਏਗੀ, ਵਾਦ ਵਿਵਾਦ ਘਟ ਜਾਏਗਾ, ਆਰਥਿਕ ਸਥਿਤੀ ਤੁਹਾਡੀ ਮਜ਼ਬੂਤ ਹੋਏਗੀ, ਪੈਸਾ ਆਏਗਾ। ਤੇ ਚਲੋ ਜੀ, ਬਸ ਹੁਣ ਅੱਜ ਇੰਨਾ ਹੀ। ਤੁਸੀਂ ਸਮਝ ਲਓ ਕਿ ਆਉਣ ਵਾਲੇ ਹੁਣ ਮਈ ਇੱਕ ਮਈ ਦੋ ਹਜ਼ਾਰ ਚੌਵੀ ਤੋਂ ਆਉਣ ਵਾਲੇ ਦਸ ਮਹੀਨੇ ਤੇ ਉਸ ਤੋਂ ਬਾਅਦ ਸ਼ਨੀ ਦੀ ਸਾਢ ਸਤੀ ਦਾ ਤੀਸਰਾ ਚਰਨ ਤੁਹਾਡੇ ਵਾਸਤੇ ਸ਼ੁਭ ਰਹਿਣ ਵਾਲਾ ਹੈ। ਸਾਰੇ ਕੰਮਾਂ ਵਿੱਚ, ਜਿਸ ਤਰ੍ਹਾਂ ਕਿ ਮੈਂ ਦੱਸ ਹੀ ਦਿੱਤਾ ਹੈ, ਸਫਲਤਾ ਮਿਲਣ ਵਾਲੀ ਹੈ। ਤੇ ਚਲੋ ਜੀ, ਇਹ ਮੇਰਾ ਪ੍ਰੋਗਰਾਮ ਤੁਹਾਨੂੰ ਕਿਸ ਤਰ੍ਹਾਂ ਲੱਗਿਆ, ਇਸ ਦੇ ਨਾਲ ਨਾਲ ਆਪਣਾ ਕਮੈਂਟ ਵਿੱਚ ਹਾਜ਼ਰੀ ਸਭ ਨੇ ਦੇ ਕੇ ਜਾਣੀ ਹੈ। ਮੇਰੀ ਪਰਸਨਲੀ ਰਿਕੁਐਸਟ ਹੈ, ਲਾਈਕ ਕਰੋ ਮੇਰੀ ਵੀਡੀਓ ਨੂੰ ਤੇ ਸ਼ੇਅਰ ਕਰੋ, ਕਮੈਂਟ ਕਰੋ। ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।